ਬੋਲੇ ਸੋ ਨਿਹਾਲ। ਮੈਂ ਤੁਹਾਨੂੰ ਅੱਜ ਇਸ ਹਲਕੇ ਦੇ ਵਿੱਚ ਤੁਸੀਂ ਪਹੁੰਚੇ ਹੋ, ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਜਿੱਥੇ ਜੀ ਆਇਆਂ ਆਖਦਾ, ਉੱਥੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿੱਥੇ ਵੀ ਸਾਡੀ ਲੋੜ ਆ, ਵਿਧਾਨ ਸਭਾ ਦੇ ਵਿੱਚ ਚਾਹੇ ਕਾਨੂੰਨ ਪਾਸ ਕਰਨਾ ਹੋਵੇ ਜਾਂ ਕਿਤੇ ਵੀ ਕਿਸੇ ਨੂੰ ਵੀ ਮਿਲਣਾ ਹੋਵੇ, ਤਾਂ ਜਿੱਥੇ ਵੀ ਤੁਸੀਂ ਸਾਡੀ ਡਿਊਟੀ ਲਾਵੋਗੇ, ਹਮੇਸ਼ਾ ਹੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਕੋਨੇ ਕੋਨੇ ਦੇ ਵਿੱਚੋਂ, ਪੰਜਾਬ ਦੇ ਪਿੰਡਾਂ ਦੇ ਵਿੱਚੋਂ ਤੁਸੀਂ ਸਾਰੇ ਪਹੁੰਚੇ ਹੋ। ਇਹ ਸਾਡੇ ਸ਼ੌਂਕ ਨੇ, ਸਾਡੀ ਇੱਕ ਵੱਖਰੀ ਦੁਨੀਆ। ਮੈਂ ਕੱਲ੍ਹ ਸੁਣ ਰਿਹਾ ਸੀ ਕਿ ਇੱਕ ਕੈਨੇਡਾ ਤੋਂ ਇੱਕ ਵਿਅਕਤੀ ਕਹਿੰਦਾ, ਮੈਂ ਸਿਰਫ ਕਬੂਤਰਬਾਜ਼ੀ ਕਰਕੇ ਇੰਡੀਆ ਦੇ ਵਿੱਚ ਰਹਿ ਰਿਹਾ। ਸੋ ਬਲਦਾਂ ਨੂੰ ਕਿਸ ਢੰਗ ਨਾਲ ਅਸੀਂ ਪਾਲਦੇ ਹਾਂ, ਘੋੜਿਆਂ ਨੂੰ ਕਿਵੇਂ ਪਾਲਦੇ ਹਾਂ, ਸ਼ਿਕਾਰੀ ਕੁੱਤਿਆਂ ਨੂੰ ਕਿਵੇਂ ਪਾਲਦੇ ਹਾਂ, ਸੋ ਇਹ ਸਾਰੇ ਆਪਾਂ ਹੀ ਜਾਣਦੇ ਹਾਂ। ਸੋ ਇਸ ਲਈ ਦੋਨੋਂ ਹੱਥ ਖੜੇ ਕਰਕੇ ਆਪਾਂ ਜੈਕਾਰਾ ਬੁਲਾ ਕੇ ਸਰਕਾਰਾਂ ਨੂੰ ਇਸ ਗੱਲ ਨੂੰ ਜਾਣੂ ਕਰਾਈਏ ਕਿ ਸਾਡੇ ਹੱਕ ਤੇ ਸਾਡੇ ਸ਼ੌਂਕ ਨੇ ਜਿਹੜੇ, ਇਹਨਾਂ ਤੇ ਰੋਕ ਨਾ ਲਾਈ ਜਾਵੇ। ਬੋਲੇ ਸੋ ਨਿਹਾਲ। ਸਾਡੇ ਹੱਕ, ਸਾਡੇ ਸ਼ੌਂਕ, ਸਾਡਾ ਏਕਾ। ਬੋਲੇ ਸੋ ਨਿਹਾਲ। ਧੰਨਵਾਦ ਜੀ ਸਾਰਿਆਂ ਦਾ ਬਹੁਤ।